ਹਾਂਜੀ ਦੋਸਤੋ, ਪੁਸ਼ਕਰ ਤੋਂ ਅਜਮੇਰ ਨੂੰ ਜਾ ਰਹੇ ਸੀ ਆ, ਰਸਤੇ ਦੇ ਵਿੱਚ ਇੱਕ ਵਿਊ ਪੁਆਇੰਟ ਬਣਿਆ ਹੋਇਆ ਹੈ, ਬਹੁਤ ਸੋਹਣਾ ਲੱਗਦਾ ਹੈ। ਚਲੋ ਸੋਚਿਆ ਕਿ ਤੁਹਾਡੇ ਨਾਲ ਇਹਦੀ ਵੀਡੀਓ ਸ਼ੇਅਰ ਕੀਤੀ ਜਾਵੇ। ਤੇ ਇੱਧਰ ਲੰਗੂਰ ਭਾਈ ਸਾਹਿਬ ਵੀ ਫਿਰਦੇ ਆ ਜੀ। ਤੇ ਇਹ ਹੈ ਜੀ ਉੱਪਰ ਪਹਾੜੀ ਦਾ ਵਿਊ, ਬਹੁਤ ਸੋਹਣਾ ਬਣਿਆ ਹੋਇਆ ਹੈ। ਇਹ ਵਿਊ ਸਾਨੂੰ ਸੋਹਣਾ ਲੱਗਿਆ, ਅਸੀਂ ਸੋਚਿਆ ਕਿ ਤੁਹਾਡੇ ਨਾਲ ਵੀ ਸ਼ੇਅਰ ਕੀਤਾ ਜਾਵੇ। ਸੋ ਇਹ ਪੁਸ਼ਕਰ ਤੋਂ ਅਜਮੇਰ ਨੂੰ ਜਾਈਏ ਤਾਂ ਉਸ ਦੇ ਰਸਤੇ ਦੇ ਵਿੱਚ ਇੱਕ ਬਣਿਆ ਹੋਇਆ ਜੀ ਵਿਊ ਪੁਆਇੰਟ। ਸੋਹਣਾ ਕੁਦਰਤ ਦਾ ਕਰਿਸ਼ਮਾ ਬਹੁਤ ਸੁੰਦਰ ਨਜ਼ਰ ਆ ਰਿਹਾ ਹੈ। ਕੁਛ ਇਸ ਤਰ੍ਹਾਂ ਦਾ ਵਿਊ ਹੈ ਜੀ। ਚਲੋ ਦੋਸਤੋ, ਇੱਧਰ ਜਾ ਰਹੀ ਹੈ ਜੀ, ਇੱਧਰ ਜਾ ਰਹੀ ਹੈ ਸੜਕ। ਇਹ ਸੜਕ ਜਾਂਦੀ ਹੋਈ ਅੱਗੇ ਤੋਂ ਅੱਗੇ, ਉਹ ਸਾਹਮਣੇ ਮੈਂ ਜ਼ੂਮ ਕਰਕੇ ਦਿਖਾਇਆ ਤੁਹਾਨੂੰ, ਨਾਗ ਵਾਂਗ ਮੇਲ ਖਾਂਦੀ ਹੋਈ ਬਹੁਤ ਸੁੰਦਰ ਲੱਗਦੀ ਹੈ ਜੀ। ਚਲੋ ਠੀਕ ਹੈ ਜੀ, ਅੱਗੇ ਆਪਾਂ ਹੋਰ ਝਾਕੇ ਬਾਕੇ ਦੇਖਦੇ ਹਾਂ ਜੀ। ਲਓ ਜੀ ਦੋਸਤੋ, ਹੁਣ ਆਪਾਂ ਪਹੁੰਚ ਚੁੱਕੇ ਹਾਂ ਅਨਾ ਸਾਗਰ ਝੀਲ ਅਜਮੇਰ। ਤੇ ਆ ਆਪਾਂ ਟਿਕਟਾਂ ਲੈ ਲਈਆਂ ਜੀ ਤੇ ਹੁਣ ਜਾ ਰਹੇ ਹਾਂ ਅੰਦਰ। ਆ ਜਾਓ, ਦੇਖਦੇ ਹਾਂ ਜੀ ਅੰਦਰ ਦਾ ਦ੍ਰਿਸ਼। ਇੱਧਰ ਦੀ ਆ ਜਾ, ਇੱਧਰ ਦੀ। ਚਲੋ, ਇੱਧਰ ਦੀ ਜਾਂਦੇ ਕੋਈ ਲੋਕ। ਹਾਂ, ਦੇਖਦੇ ਹਾਂ, ਦੇਖਦੇ ਹਾਂ। ਹਾਂਜੀ, ਇਹ ਪਾਰਕ ਹੈ ਜੀ ਐਨਾ ਸਾਗਰ ਝੀਲ ਦੇ ਐਂਟਰ ਕਰਨ ਸਾਰ ਸਾਹਮਣੇ ਪਾਰਕ।
ਅੱਗੇ ਚੱਲਦੇ ਹਾਂ ਜੀ ਆਪਾਂ, ਦੇਖਦੇ ਹਾਂ ਅੰਦਰ ਦਾ ਨਜ਼ਾਰਾ। ਸੋਹਣੇ ਫੁੱਲ ਬੂਟੇ ਲਾਏ ਹੋਏ। ਸੋ ਉੱਪਰ ਦੇਖਦੇ ਹਾਂ ਜੀ, ਤਾਂ ਇਹ ਐਨਾ ਸਾਗਰ ਝੀਲ ਦਾ ਬਹੁਤ ਸੋਹਣਾ, ਬਹੁਤ ਖੂਬਸੂਰਤ ਵਿਊ ਦਿਖਦਾ ਜੀ। ਮੈਂ ਜ਼ੂਮ ਕਰਕੇ ਦਿਖਾ ਦਿੰਦਾ ਹਾਂ। ਬਹੁਤ ਸੋਹਣਾ ਦ੍ਰਿਸ਼ ਹੈ ਜੀ। ਔਰ ਦੂਸਰੀ ਗੱਲ, ਸਾਫ ਸਫਾਈ ਬਹੁਤ ਜ਼ਿਆਦਾ ਹੈ। ਬਹੁਤ ਸੁੰਦਰ ਦ੍ਰਿਸ਼। ਇਹ ਸਾਰਾ ਹੀ ਐਨਾ ਸਾਗਰ ਦੇ ਅੰਦਰ ਦਾ ਦ੍ਰਿਸ਼ ਹੈ ਜੀ। ਬਹੁਤ ਸੋਹਣਾ ਗਾਰਡਨ ਬਣਿਆ ਹੋਇਆ ਹੈ। ਇਹ ਸਾਹਮਣੇ ਦਾ ਵਿਊ ਬਹੁਤ ਸ਼ਾਨਦਾਰ, ਬਹੁਤ ਸ਼ਾਨਦਾਰ ਵਿਊ ਹੈ ਜੀ।
इधर आ। हाँ ना, तो इधर तो एक मिनट।
ਇੱਧਰ ਐਨਾ ਸਾਗਰ ਝੀਲ। ਬਹੁਤ ਸੋਹਣਾ ਦ੍ਰਿਸ਼ ਜੀ, ਐਨਾ ਸਾਗਰ ਲੇਕ ਦਾ ਵਿਊ ਬਹੁਤ ਸ਼ਾਨਦਾਰ। ਇੱਧਰ ਕਲੋਜ਼ ਕਰਕੇ ਦਿਖਾਉਂਦੇ ਹਾਂ ਜੀ। ਹਾਂਜੀ ਦੋਸਤੋ, ਆਪਾਂ ਬੋਟਿੰਗ ਕਰਨ ਲੱਗੇ ਆਂ। ਸੋ ਟਿਕਟਾਂ ਆਪਾਂ ਲੈ ਲਈਆਂ ਜੀ। ਚਲੋ ਹੁਣ ਆਪਾਂ ਅੱਗੇ ਚੱਲਦੇ ਆਂ ਮੋਟਰ ਬੋਟ ਦੇ ਵਿੱਚ ਬੈਠਣ ਵਾਸਤੇ। ਦੇਖਦੇ ਆਂ ਕਿ ਕਿੱਥੋਂ ਜਾਣਾ ਜੀ। एक नंबर के लिए?
एक नंबर के लिए।
ਕੌਣ ਸੀ?
ये इधर ही खड़ी।
ਅੱਛਾ ਜੀ, ਠੀਕ ਹੈ। ਠੀਕ ਹੈ ਜੀ ਦੋਸਤੋ, ਚੱਲਦੇ ਆਂ ਬੋਟ ਦੇ ਵਿੱਚ। ਲਓ ਜੀ ਦੋਸਤੋ, ਮੋਟਰ ਬੋਟ 'ਚ ਬੈਠ ਗਏ ਆ ਤੇ ਲਾਈਫ ਜੈਕਟਾਂ ਪਾ ਲਈਆਂ ਜੀ। ਤੇ ਆਪਾਂ ਹੁਣ ਦਿਖਾਉਣੇ ਆ ਤੁਹਾਨੂੰ ਬਾਹਰ ਦੇ ਝਾਕੇ ਬਾਕੀ। ਮੋਟਰ ਬੋਟ ਚੱਲਣ ਲੱਗੀ ਹੈ ਜੀ।
ਪੁਸ਼ਕਰ ਤੋਂ ਅਜਮੇਰ ਵੱਲ ਜਾਂਦਿਆਂ ਅਜਮੇਰ ਇੰਟਰ ਕਰਦੇ ਹੀ ਪਹਿਲਾਂ ਇਹ ਝੀਲ ਆਉਂਦੀ ਹੈ। ਇੱਥੇ ਤੁਸੀਂ ਸ਼ਾਂਤ ਵਾਤਾਵਰਨ ਦਾ ਆਨੰਦ ਲੈ ਸਕਦੇ ਹੋ।
ਇਹ ਚੱਲ ਪਈ ਹੈ ਜੀ ਆਪਣੀ ਬੋਟ। ਉਧਰੋਂ ਕਾਫੀ ਬੋਟ ਵਾਪਸ ਆ ਰਹੇ।
ਬਹੁਤ ਸਾਰੀਆਂ ਕਿਸ਼ਤੀਆਂ ਹਨ ਇੱਥੇ। ਇਹਦੇ ਵਿੱਚ ਮੋਟਰ ਬੋਟ ਵੀ ਹੈਗੀਆਂ, ਕਰੂਜ਼ ਵੀ ਹੈਗੀ ਹੈ। ਕਾਫੀ ਸਾਰੀਆਂ ਕਿਸ਼ਤੀਆਂ ਇਹਦੇ ਵਿੱਚ ਚੱਲਦੀਆਂ ਅਲੱਗ-ਅਲੱਗ। ਤੁਸੀਂ ਕਿਸੇ ਵੀ ਕਿਸ਼ਤੀ ਵਿੱਚ ਬੈਠ ਸਕਦੇ ਹੋ।
ਲਓ ਜੀ ਦੋਸਤੋ, ਬੋਟਿੰਗ ਦਾ ਮਜ਼ਾ ਲੈ ਰਹੇ ਆ ਜੀ। ਐਨਾ ਸਾਗਰ ਝੀਲ, ਕਿਆ ਝਾਕੇ ਬਾਕੀ ਹੈ।
ਪਾਣੀ ਦੀਆਂ ਛੱਲਾਂ ਉੱਠ ਰਹੀਆਂ ਹਨ। ਦੂਰ ਦੂਰ ਤੱਕ ਪਾਣੀ ਹੀ ਪਾਣੀ ਦਿਖਾਈ ਦੇ ਰਿਹਾ ਹੈ। ਬਹੁਤ ਹੀ ਸੁੰਦਰ ਵਾਤਾਵਰਨ।
ਇਧਰ ਸਪੀਡ ਬੋਟ ਜਾ ਰਹੀ ਹੈ ਜੀ। ਪਰ ਆਪਾਂ ਨੂੰ ਸਪੀਡ ਬੋਟ ਦੇ ਵਿੱਚ ਲੱਗਦਾ ਜੀ ਡਰ, ਕਿਉਂਕਿ ਬਹੁਤ ਜ਼ਿਆਦਾ ਸਪੀਡ ਆ ਉਸਦੀ। ਇਸ ਕਰਕੇ ਆਪਾਂ ਇਹ ਸਿੰਪਲ ਬੋਟ ਦੇ ਵਿੱਚ ਹੀ ਬੈਠੇ ਆ ਜੀ। ਚਲੋ।
ਸਾਰੇ ਲੋਕ ਲਾਈਫ ਜੈਕਟਾਂ ਪਹਿਨ ਕੇ ਬੈਠੇ ਹੋਏ ਹਨ। ਸਭ ਫੋਟੋਆਂ ਖਿੱਚ ਰਹੇ ਹਨ। ਜਾਂ ਫਿਰ ਵੀਡੀਓ ਬਣਾ ਰਹੇ ਹਨ। ਪਾਣੀ ਬਹੁਤ ਹੀ ਸੋਹਣਾ ਲੱਗ ਰਿਹਾ ਹੈ।
ਤੇ ਸਾਰੇ ਹੀ ਲੋਕ ਕੁਝ ਇੰਜੋਏ ਕਰ ਰਹੇ ਹਨ।
ਸੋਹਣਾ ਦ੍ਰਿਸ਼ ਹੈ ਜੀ, ਸੁੰਦਰ ਝਾਕਾ ਬਾਕਾ।
ਨੀਲਾ ਨੀਲਾ ਪਾਣੀ ਕਿੰਨਾ ਸ਼ਾਂਤ ਨਜ਼ਰ ਆ ਰਿਹਾ ਹੈ। ਇਹ ਛੋਟੀਆਂ ਛੋਟੀਆਂ ਲਹਿਰਾਂ ਉੱਠ ਰਹੀਆਂ ਹਨ। ਬਹੁਤ ਸੋਹਣਾ ਲੱਗ ਰਿਹਾ ਹੈ। ਜ਼ਿੰਦਗੀ ਵੀ ਇਸੇ ਤਰ੍ਹਾਂ ਹੀ ਹੈ ਜੀ। ਇਸ ਦੇ ਵਿੱਚ ਵੀ ਦੁੱਖਾਂ ਸੁੱਖਾਂ ਦੀਆਂ ਲਹਿਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਹਨ। ਜ਼ਿੰਦਗੀ ਵੀ ਹਮੇਸ਼ਾ ਸ਼ਾਂਤ ਨਹੀਂ ਰਹਿੰਦੀ। ਬਹੁਤ ਵੱਡੀ ਹੈ ਝੀਲ। ਪਾਣੀ ਦੇ ਕੋਲ ਆਇਆਂ ਮਨ ਨੂੰ ਬੜਾ ਸਕੂਨ ਮਿਲਦਾ ਹੈ। ਤੇ ਉਹ ਦੂਰ ਦਿਖ ਰਿਹਾ ਹੈ ਆਪਣੇ ਦੇਸ਼ ਦਾ ਤਿਰੰਗਾ ਝੰਡਾ ਬੜੀ ਸ਼ਾਨ ਨਾਲ ਝੂਲਦਾ ਹੋਇਆ। ਤੇ ਉੱਥੇ ਦਿਖ ਰਿਹਾ ਹੈ ਆਪਾਂ ਨੂੰ ਇੱਕ ਟਾਪੂ। ਇੱਥੇ ਜਾਣ ਲਈ ਅਲੱਗ ਟਿਕਟ ਹੈ ਜੀ। ਇੱਥੇ ਕਈ ਤਰ੍ਹਾਂ ਦੇ ਜਾਨਵਰ ਵੀ ਰੱਖੇ ਹੋਏ ਹਨ। ਬਹੁਤ ਸੁੰਦਰ ਦ੍ਰਿਸ਼ ਹੈ। ਬਹੁਤ ਸ਼ਾਂਤ ਹੈ ਹੁਣ ਇਹ ਪਾਣੀ। ਪਾਣੀ ਹੀ ਜੀਵਨ ਹੈ ਤੇ ਜਦੋਂ ਇਹਦੀਆਂ ਲਹਿਰਾਂ ਉੱਚੀਆਂ ਹੋ ਜਾਂਦੀਆਂ ਨਾ, ਤਾਂ ਤਬਾਹੀ ਦਾ ਕਾਰਨ ਵੀ ਬਣ ਜਾਂਦੀਆਂ ਹਨ। ਪਰ ਇਸ ਝੀਲ ਦੇ ਵਿੱਚ ਪਾਣੀ ਸ਼ਾਂਤ ਹੈ, ਵਧੀਆ ਲੱਗ ਰਿਹਾ ਹੈ। ਦੂਰ ਦਿਖਦੇ ਹੋਏ ਮਕਾਨ, ਬਿਲਡਿੰਗਾਂ ਸੋਹਣੇ ਲੱਗ ਰਹੇ ਹਨ।
ਨਹੀਂ, ਉਹ ਗੱਡੀਆਂ ਚੱਲਦੀਆਂ ਬੱਸਾਂ, ਉਹ ਰੋਡ ਸਾਹਮਣੇ, ਉਧਰ ਦੀ ਘੁਮਾਊਗਾ ਇਹ।
ਸਾਡਾ ਸਰੀਰ ਵੀ ਪੰਜਾਂ ਤੱਤਾਂ ਨਾਲ ਮਿਲ ਕੇ ਹੀ ਬਣਿਆ ਹੋਇਆ ਹੈ। ਪ੍ਰਿਥਵੀ, ਜਲ, ਅਗਨੀ, ਹਵਾ ਤੇ ਆਕਾਸ਼। ਇਸ ਲਈ ਜਦ ਅਸੀਂ ਇਹਨਾਂ ਤੱਤਾਂ ਨੂੰ ਮਹਿਸੂਸ ਕਰਦੇ ਹਾਂ ਤਾਂ ਸਾਨੂੰ ਸ਼ਾਂਤੀ ਮਹਿਸੂਸ ਹੁੰਦੀ ਹੈ। ਪਾਣੀ ਕੋਲ ਆ ਕੇ ਮਨ ਨੂੰ ਬਹੁਤ ਸ਼ਾਂਤੀ ਮਿਲਦੀ ਹੈ। ਕਿਹਾ ਜਾਂਦਾ ਕਿ ਪਾਣੀ ਹਰ ਚੀਜ਼, ਆਪਣੇ ਮਨ ਦੀ ਅਵਸਥਾ, ਮਨ 'ਚ ਉੱਠ ਰਹੇ ਵਿਚਾਰਾਂ ਨੂੰ ਮਹਿਸੂਸ ਕਰਦਾ ਹੈ, ਕਬੂਲ ਲੈਂਦਾ ਹੈ ਆਪਣੇ ਅੰਦਰ। ਇਹਦੇ 'ਤੇ ਨੈਗੇਟਿਵਿਟੀ ਤੇ ਪੋਜ਼ੀਟਿਵਿਟੀ ਦਾ ਵੀ ਪ੍ਰਭਾਵ ਪੈਂਦਾ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਸਰੋਵਰ ਵਿੱਚ ਜੋ ਜਲ ਹੁੰਦਾ ਹੈ, ਉਸ ਵਿੱਚ ਪੋਜ਼ੀਟਿਵਿਟੀ ਬਹੁਤ ਜ਼ਿਆਦਾ ਹੁੰਦੀ ਹੈ, ਕਿਉਂਕਿ ਉੱਥੇ ਹਰ ਸਮੇਂ ਪਾਠ, ਕਥਾ, ਕੀਰਤਨ ਤੇ ਪਰਮਾਤਮਾ ਦਾ ਨਾਮ ਲਿਆ ਜਾਂਦਾ ਹੈ। ਇਸ ਕਰਕੇ ਉਸ ਜਲ ਵਿੱਚ ਪੋਜ਼ੀਟਿਵਿਟੀ ਬਹੁਤ ਜ਼ਿਆਦਾ ਹੁੰਦੀ ਹੈ। ਉਹ ਜਲ ਅੰਮ੍ਰਿਤ ਬਣ ਜਾਂਦਾ ਹੈ ਤੇ ਸਾਡੀਆਂ ਬਿਮਾਰੀਆਂ, ਦੁੱਖਾਂ ਨੂੰ ਮਿਟਾ ਦੇਣ ਵਾਲੀ ਸ਼ਕਤੀ ਉਸ ਜਲ ਦੇ ਵਿੱਚ ਆ ਜਾਂਦੀ ਹੈ। ਇਸੇ ਲਈ ਉਸਨੂੰ ਅੰਮ੍ਰਿਤ ਕਿਹਾ ਜਾਂਦਾ ਹੈ। ਪਾਣੀ ਦਾ ਸਤਿਕਾਰ ਤਾਂ ਕਰਨਾ ਬਣਦਾ ਹੈ ਜੀ। ਪਾਣੀ ਜੀ ਸਾਡਾ ਜੀਵਨ ਹੈ। ਗੁਰਬਾਣੀ ਵਿੱਚ ਵੀ ਪਾਣੀ ਨੂੰ ਸਤਿਕਾਰ ਦਿੱਤਾ ਗਿਆ ਹੈ। ਜ਼ਿਆਦਾਤਰ ਧਾਰਮਿਕ ਸਥਾਨ ਪਾਣੀ ਦੇ ਕੰਢੇ ਬਣਾਏ ਗਏ ਹਨ। ਬਹੁਤ ਸਾਰੇ ਪੰਛੀ ਉੱਡ ਰਹੇ ਹਨ ਤੇ ਬੱਤਖਾਂ ਵੀ ਤੈਰ ਰਹੀਆਂ ਹਨ। ਬਹੁਤ ਸਾਰੇ ਲੋਕ ਹਨ ਇਸ ਬੋਟ ਦੇ ਵਿੱਚ, ਭਰੀ ਹੋਈ ਹੈ ਬੋਟ। ਤੇ ਬਹੁਤ ਸਾਰੇ ਲੋਕ ਇਹਦੇ ਵਿੱਚ ਸੈਲਫੀਜ਼ ਲੈ ਰਹੇ ਹਨ, ਫੋਟੋਆਂ ਖਿੱਚ ਰਹੇ ਹਨ ਇੱਕ ਦੂਸਰੇ ਦੀਆਂ। ਸਾਰੇ ਇੰਜੋਏ ਕਰ ਰਹੇ ਹਨ। ਦੂਰ ਪਹਾੜਾਂ ਦਾ ਦ੍ਰਿਸ਼ ਮਨ ਨੂੰ ਮੋਹ ਲੈਣ ਵਾਲਾ ਹੈ। ਕਾਫੀ ਦੂਰ ਤੱਕ ਆ ਗਏ ਹਾਂ ਜੀ ਝੀਲ ਦੇ ਅੰਦਰ। ਇੱਥੋਂ ਪਾਣੀ ਕਾਫੀ ਗਹਿਰਾ ਲੱਗ ਰਿਹਾ ਹੈ ਤੇ ਦੂਸਰੇ ਪਾਸੇ ਪਹਾੜਾਂ ਦਾ ਦ੍ਰਿਸ਼, ਉੱਡਦੇ ਹੋਏ ਪੰਛੀ।
ਬਹੁਤ ਹੀ ਸੋਹਣਾ ਦ੍ਰਿਸ਼ ਹੈ ਜੀ। ਹਵਾ ਠੰਡੀ ਠੰਡੀ ਚੱਲ ਰਹੀ ਹੈ, ਚੰਗੀ ਲੱਗ ਰਹੀ ਹੈ ਮਨ ਨੂੰ, ਕਿਉਂਕਿ ਇੱਥੇ ਰਾਜਸਥਾਨ ਦੇ ਵਿੱਚ ਤਾਂ ਗਰਮੀ ਹੈ ਜੀ, ਇਸ ਲਈ ਇਹ ਹਵਾ ਵਧੀਆ ਲੱਗ ਰਹੀ ਹੈ।
ਹਾਂਜੀ ਦੋਸਤੋ, ਬਹੁਤ ਸੋਹਣਾ ਵਿਊ ਹੈ, ਦੇਖ ਹੀ ਰਹੇ ਹੋ ਤੁਸੀਂ ਦੂਰ ਤੱਕ ਦੇ ਨਜ਼ਾਰੇ, ਪਾਣੀ ਦੀਆਂ ਉੱਠ ਰਹੀਆਂ ਲਹਿਰਾਂ, ਦੂਰ ਦੇਖਦੇ ਹੋਏ ਪਹਾੜ, ਬਹੁਤ ਸੁੰਦਰ ਨਜ਼ਾਰਾ, ਬਹੁਤ ਮਨਮੋਹਕ ਦ੍ਰਿਸ਼। ਬਹੁਤ ਲੰਬੀ ਹੈ ਜੀ ਝੀਲ, ਬਹੁਤ ਸੋਹਣਾ ਸੁੰਦਰ ਦ੍ਰਿਸ਼ ਇੰਜੋਏ ਕਰਦੇ ਹੋਏ, ਕਿਸ਼ਤੀ ਦਾ ਆਨੰਦ ਮਾਣਦੇ ਹੋਏ, ਬਹੁਤ ਉੱਠ ਰਹੀਆਂ ਲਹਿਰਾਂ ਪਾਣੀ ਦੇ ਵਿੱਚ, ਮਨਮੋਹਕ ਸੁੰਦਰ ਨਜ਼ਾਰਾ, ਸੋਹਣਾ ਲੱਗ ਰਿਹਾ ਜੀ, ਬਹੁਤ ਵਧੀਆ। ਦੂਰ ਤੱਕ ਦਿਖਦੀ ਹੋਈ ਝੀਲ, ਅਨਾ ਸਾਗਰ ਲੇਕ ਦਾ ਬਹੁਤ ਸੋਹਣਾ ਟੂਰ, ਦੂਰ ਪਹਾੜਾਂ ਦੀ ਦਿੱਖ। ਅਸੀਂ ਉੱਡ ਰਹੇ ਜਾਨਵਰ ਉੱਡ ਰਹੇ ਸੀ ਜੀ, ਪਰ ਹੁਣ ਜਦੋਂ ਤੱਕ ਕੈਮਰਾ ਗਿਆ ਉਸ ਤੱਕ ਉਹ ਚਲੇ ਗਏ, ਉੱਡ ਗਏ। ਬਹੁਤ ਸੁੰਦਰ ਖੂਬਸੂਰਤ ਨਜ਼ਾਰਾ,
ਮੋਤੀਆਂ ਵਾਂਗ ਚਮਕਦਾ ਹੋਇਆ ਪਾਣੀ।
ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਵਧੀਆ ਦ੍ਰਿਸ਼। ਬਹੁਤ ਵੱਡੀ ਬਣੀ ਹੋਈ ਹੈ ਜੀ ਐਨਾ ਸਾਗਰ ਝੀਲ। ਜਦੋਂ ਵੀ ਕਦੇ ਤੁਹਾਡਾ ਚੱਕਰ ਲੱਗੇ ਇੱਧਰ ਅਜਮੇਰ ਵਾਲੀ ਸਾਈਡ ਤਾਂ ਜ਼ਰੂਰ ਦੇਖ ਕੇ ਜਾਇਓ, ਬੱਚਿਆਂ ਨੂੰ ਵੀ ਜ਼ਰੂਰ ਦਿਖਾਇਓ ਅਤੇ ਇੰਜੋਏ ਕਰਿਓ। ਸੁੰਦਰ ਦ੍ਰਿਸ਼ ਹੈ ਜੀ। ਸਾਨੂੰ ਤਾਂ ਦੋਸਤੋ ਬਹੁਤ ਸੋਹਣਾ ਲੱਗਿਆ। ਉਮੀਦ ਹੈ ਤੁਸੀਂ ਵੀ ਦੇਖ ਕੇ ਆਨੰਦ ਮਾਣੋਗੇ ਜੀ। ਅੱਛਾ ਖੂਬਸੂਰਤ ਨਜ਼ਾਰਾ ਹੈ ਜੀ।
ਇਸ ਝੀਲ ਦੇ ਨਾਲ ਨਾਲ ਹੀ ਸੜਕ ਜਾਂਦੀ ਹੈ ਜੀ।
ਸੋਹਣਾ ਝਾਕਾ ਬਾਕਾ, ਵਧੀਆ ਦ੍ਰਿਸ਼, ਚੰਗਾ ਲੱਗਿਆ। ਹੁਣ ਆਪਾਂ ਅੱਗਿਓਂ ਘੁੰਮ ਰਹੇ ਹਾਂ। ਹਾਂਜੀ, ਆਪਾਂ ਟਰਨ ਲੈ ਲਿਆ। ਹੁਣ ਆਪਣੀ ਗੱਡੀ, ਕਿਸ਼ਤੀ ਹੈ ਜਿਹੜੀ ਆਪਣੀ, ਇਹ ਵਾਪਸੀ ਵੱਲ ਨੂੰ ਆ ਰਹੇ ਹਾਂ ਆਪਾਂ। ਕਿਆ ਬਾਤਾਂ ਜੀ, ਬਹੁਤ ਸੁੰਦਰ ਵਿਊ, ਪਹਾੜਾਂ ਦੇ ਖੂਬਸੂਰਤ ਦ੍ਰਿਸ਼, ਬਹੁਤ ਮਨ ਮੋਹ ਰਹੇ ਹੈ, ਬਹੁਤ ਸੋਹਣਾ ਲੱਗ ਰਿਹਾ ਹੈ। ਕਿਆ ਖੂਬ ਹੈ, ਬਹੁਤ ਵਧੀਆ। ਇਹ ਸੁੰਦਰ ਦ੍ਰਿਸ਼ ਮਨ ਨੂੰ ਬਹੁਤ ਸਕੂਨ ਦਿੰਦੇ ਹਨ। ਸੋ ਆਪਾਂ ਹੁਣ ਵਾਪਸੀ ਤੇ ਆ ਰਹੇ ਹਾਂ।
ਧੁੱਪ ਬਹੁਤ ਤੇਜ਼ ਹੈ।
ਗਰਮੀ ਵੀ ਬੜੀ ਹੈ। ਪੰਜਾਬ ਦੇ ਵਿੱਚ ਇਸ ਟਾਈਮ ਠੰਡ ਹੈ ਪੂਰੀ, ਲੇਕਿਨ ਇੱਥੇ ਰਾਤ ਨੂੰ ਤਾਂ ਬਹੁਤ ਠੰਡ ਹੁੰਦੀ ਹੈ ਤਕਰੀਬਨ, ਪਰ ਦਿਨ ਦੇ ਵਿੱਚ ਬਹੁਤ ਗਰਮੀ ਹੈ। ਦਿਨ ਦਾ ਮੌਸਮ ਬਿਲਕੁਲ ਪੰਜਾਬ ਨਾਲੋਂ ਵੱਖਰਾ ਹੈ। ਪੰਜਾਬ ਦੇ ਵਿੱਚ ਤਾਂ ਠੰਡ ਲੱਗਦੀ ਹੈ, ਲੇਕਿਨ ਇੱਥੇ ਬਹੁਤ ਗਰਮੀ ਹੈ ਦਿਨ ਦੇ ਟਾਈਮ 'ਤੇ। ਰਾਤ ਨੂੰ ਠੰਡ ਤਾਂ ਹੈ, ਪਰ ਆਪਾਂ ਨੂੰ ਓਨੀ ਮਹਿਸੂਸ ਨਹੀਂ ਹੁੰਦੀ ਜਿੰਨੀ ਪੰਜਾਬ ਦੇ ਵਿੱਚ ਆਪਾਂ ਮਹਿਸੂਸ ਕਰਦੇ ਹਾਂ। ਪਰ ਇੱਥੇ ਤਾਂ ਹੁਣ ਗਰਮੀ ਆ ਰਹੀ ਹੈ, ਬਹੁਤ ਪਸੀਨਾ ਆ ਰਿਹਾ, ਕਿਉਂਕਿ ਪਾਣੀ ਦੇ ਵਿੱਚ ਹੈ ਨਾ, ਤੇ ਸਿੱਲੀ ਸਿੱਲੀ ਜਿਹੜੀ ਹੈ ਉਹ ਹਵਾ ਮਹਿਸੂਸ ਹੁੰਦੀ ਹੈ। ਸੋ ਇਹ ਸੀ ਜੀ ਅੱਜ ਦਾ ਆਪਣਾ।
ਧੁੱਪ ਤਾਂ ਇੰਨੀ ਤੇਜ਼ ਹੈ, ਉਹ ਪਾਣੀ ਦੇ ਉੱਪਰ ਜਿੱਦਾਂ ਹੀ ਪੈਂਦੀ ਹੈ ਨਾ, ਤੇ ਪਾਣੀ ਚਮਕਦਾ ਏ। ਬਹੁਤ ਸੋਹਣਾ ਲੱਗਦਾ ਏ ਪਾਣੀ ਇਸ ਤਰ੍ਹਾਂ ਨਾਲ ਚਮਕਦਾ ਹੋਇਆ।
ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਬਿਲਕੁਲ ਸਿਤਾਰਿਆਂ ਦੀ ਤਰ੍ਹਾਂ ਚਮਕਦਾ ਏ।
ਸੁੰਦਰ ਦ੍ਰਿਸ਼ ਹੈ ਜੀ, ਬਹੁਤ ਵਧੀਆ। ਚਲੋ ਆਪਾਂ ਵੀ ਇਹ ਕਦੇ ਸੋਚਿਆ ਨਹੀਂ ਸੀ ਕਿ ਉਹ ਸਾਹਮਣੇ ਬਹੁਤ ਤੇਜ਼ ਰਫ਼ਤਾਰ ਨਾਲ ਚੱਲਦੀ ਹੋਈ
ਮੋਟਰ ਬੋਟ।
ਮੋਟਰ ਬੋਟ। ਇਹ ਆਪਾਂ ਨੂੰ ਤਾਂ ਉਹਦੇ ਵਿੱਚ ਦੋਸਤੋ ਡਰ ਲੱਗਦਾ ਹੈ, ਕਿਉਂਕਿ ਉਹ ਬਹੁਤ ਜ਼ਿਆਦਾ ਸਪੀਡ ਨਾਲ ਜਾਂਦੀ ਹੈ। ਸੋ ਇਸੇ ਕਰਕੇ ਹੀ ਆਪਾਂ ਇਹ ਮੀਡੀਅਮ ਜਿਹੜੀ ਹੈਗੀ ਹੈ ਬੋਟ ਆਪਾਂ ਸਿਲੈਕਟ ਕੀਤੀ ਹੈ, ਕਿਉਂਕਿ ਇਹਦੀ ਰਫਤਾਰ ਬਹੁਤ ਜ਼ਿਆਦਾ ਨਹੀਂ ਹੈ, ਮੀਡੀਅਮ ਹੀ ਹੈ।
ਬੋਟ।
ਪਰ ਉਹ ਮੋਟਰ ਬੋਟ ਤਾਂ ਬਹੁਤ ਜ਼ਿਆਦਾ ਤੇਜ਼ ਹੈ ਜੀ। ਬਹੁਤ ਤੇਜ਼ ਹਵਾ ਵੀ ਚੱਲ ਰਹੀ ਹੈ, ਤੁਹਾਨੂੰ ਦਿਖਦੀ ਹੋਣੀ ਹੈ। ਮੋਟਰ ਬੋਟ ਦੇ ਉੱਪਰ ਕੱਪੜਾ ਜੋ ਲੱਗਿਆ ਹੋਇਆ ਉਹ ਹਿਲਦਾ, ਕਿਉਂਕਿ ਹਵਾ ਕਾਫੀ ਤੇਜ਼ ਚੱਲ ਰਹੀ ਹੈ, ਪਰ ਚੱਲ ਰਹੀ ਹੈ ਸਿੱਲੀ ਸਿੱਲੀ।
ਇੰਨੀ ਤੇਜ਼ ਹੈ ਧੁੱਪ ਵੀ ਦੇਖਿਆ ਵੀ ਨਹੀਂ ਜਾ ਰਿਹਾ।
ਬਹੁਤ ਖੂਬਸੂਰਤ ਨਜ਼ਾਰਾ ਆ। ਜਿਹੜੇ ਸਾਈਡਾਂ ਦੇ ਉੱਪਰ ਪਹਾੜ ਹਨ ਨਾ, ਇਹ ਇਹਦੇ ਵਿਊ ਨੂੰ ਬਹੁਤ ਸੋਹਣਾ ਬਣਾ ਦਿੰਦੇ ਹਨ। ਇਹ ਬਹੁਤ ਸੁੰਦਰ ਦ੍ਰਿਸ਼ ਬਣ ਜਾਂਦਾ ਹੈ, ਬਹੁਤ ਖੂਬਸੂਰਤ ਇਹ ਲੱਗਦੇ ਹਨ ਪਹਾੜ। ਤੇ ਤੁਹਾਨੂੰ ਪਤਾ ਹੀ ਹੈ, ਜਦ ਉਹਨਾਂ ਦਾ ਧੁੱਪ ਪੈਂਦੀ ਹੈ ਤਾਂ ਪਾਣੀ ਦੇ ਵਿੱਚ ਦਿਖਦੇ ਹਨ, ਤਾਂ ਉਹਨਾਂ ਦਾ ਦ੍ਰਿਸ਼ ਬੜਾ ਸੁੰਦਰ ਜਿਹਾ ਲੱਗਦਾ ਹੈ। ਕਾਫੀ ਜਾਨਵਰ ਵੀ ਉੱਡਦੇ ਨਜ਼ਰ ਆ ਰਹੇ ਹਨ।
ਤੇ ਝੀਲ ਦੇ ਕਿਨਾਰੇ ਤੇ ਇਹਨਾਂ ਬਿਲਡਿੰਗਾਂ ਦਾ ਦ੍ਰਿਸ਼ ਬਹੁਤ ਸੋਹਣਾ ਲੱਗਦਾ।
ਮੋਟਰ ਬੋਟ ਦੇ ਵਿੱਚੋਂ ਬਾਹਰ ਦੇ ਝਾਕੇ ਬਾਕੇ ਕੁਛ ਬੜੇ ਸੁੰਦਰ ਦਿਖ ਰਹੇ ਆ ਜੀ। ਥੋੜਾ ਜ਼ੂਮ ਕਰਦੇ ਆ, ਦੇਖੋ ਜੀ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਬਾਹਰ ਦਾ ਬਹੁਤ ਸੁੰਦਰ ਦ੍ਰਿਸ਼, ਬਹੁਤ ਸੁੰਦਰ ਵਿਊ, ਬਹੁਤ ਸੁੰਦਰ ਦ੍ਰਿਸ਼।
ਆਪਾਂ ਵਾਪਸ ਆ ਗਏ ਆ ਜੀ ਬੋਟ ਤੇ, ਬਸ ਪਹੁੰਚਣ ਹੀ ਵਾਲੇ ਆ। ਤੇ ਬੋਟ ਤੇ ਜਮਾਂ ਨਾਲ ਲੇਕ ਦੇ ਨਾਲ ਆ ਉੱਪਰ ਪਹਾੜ ਦੀ ਚੋਟੀ ਤੇ ਉੱਪਰ ਹਰੇ ਭਰੇ ਪੇੜ ਪੌਦੇ, ਬਹੁਤ ਸੋਹਣਾ ਵਿਊ ਬਣਦਾ ਜੀ।
यहाँ से चढ़ के जाना पड़ेगा।
ਠੀਕ ਹੈ ਜੀ ਦੋਸਤੋ। ਹਾਂਜੀ ਦੋਸਤੋ, ਆਪਾਂ ਬੋਟਿੰਗ ਕਰਕੇ ਵਾਪਸ ਆ ਚੁੱਕੇ ਹਾਂ ਤੇ ਅਜਮੇਰ ਸ਼ਹਿਰ ਦਾ ਵੀ ਆਪਾਂ ਦਰਗਾਹ ਦਾ ਤਾਂ ਬਾਕੀ ਵੀ ਝਾਕਾ ਬਾਕਾ ਆਪਾਂ ਸਾਰਾ ਇਸ ਵੀਡੀਓ ਦੇ ਵਿੱਚ ਪਾਵਾਂਗੇ। ਸੋ ਅੱਜ ਦਾ ਬਲੌਗ ਇੱਥੇ ਹੀ ਸਮਾਪਤ ਕਰਨ ਦੀ ਆਗਿਆ ਦਿਓ ਜੀ। ਸਤਿ ਸ੍ਰੀ ਅਕਾਲ ਜੀ।